ਪਿਛਲੇ ਮਹੀਨਿਆਂ ਤੋਂ ਨਸ਼ਾ ਛਡਾਊ ਕੇਂਦਰ ਵਿੱਚ ਭਰਤੀ ਨੌਜਵਾਨ ਰੱਖੜੀ ਦੇ ਤਿਉਹਾਰ ਤੇ ਜਿਉਂ ਹੀ ਆਪਣੇ ਪਿੰਡ ਆਉਂਦਾ ਹੈ ਤਾਂ ਦੋਸਤਾਂ ਨਾਲ ਫਿਰ ਜਾਂਦਾ ਹੈ ਬਾਹਰ, ਤਾਂ ਹੋ ਜਾਂਦੀ ਹੈ ਮੌਤ। ਮਾਮਲਾ ਹੈ ਜ਼ਿਲ੍ਹਾ ਬਠਿੰਡਾ ਦੇ ਥਾਣਾ ਆਨੰਦਗੜ੍ਹ ਅਧੀਨ ਪੈਂਦੇ ਪਿੰਡ ਬਾਜਕ ਦਾ, ਜਿੱਥੇ ਕਿ ਇੱਕ ਨੌਜਵਾਨ ਨੂੰ ਉਸਦੇ ਹੀ ਦੋਸਤਾਂ ਵੱਲੋਂ ਨਸ਼ੇ ਦੀ ਵੱਧ ਮਾਤਰਾ ਦੇਣ ਕਾਰਨ ਨੌਜਵਾਨ ਦੀ ਮੌਤ ਹੋ ਗਈ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਕਹਿ ਰਹੇ ਹਨ ਮ੍ਰਿਤਕ ਨੌਜਵਾਨ ਦੇ ਪਿਤਾ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਲੜਕੇ ਦੇ ਪਿਤਾ ਨੇ ਦੱਸਿਆ ਹੈ ਕਿ ਉਸ ਦਾ ਬੇਟਾ ਪਿਛਲੇ ਮਹੀਨਿਆਂ ਤੋਂ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਸੀ, ਤਾਂ ਬੀਤੇ ਦਿਨ ਜਦੋਂ ਉਹ ਰੱਖੜੀ ਦੇ ਤਿਉਹਾਰ ਤੇ ਆਪਣੇ ਘਰ ਆਇਆ ਤਾਂ ਉਸ ਦੇ ਦੋਸਤ ਉਸ ਨੂੰ ਘਰੋਂ ਬੁਲਾ ਕੇ ਲੈ ਗਿਆ ਅਤੇ ਨਸ਼ੇ ਦੀ ਓਵਰਡੋਜ਼ ਉਸ ਨੂੰ ਦੇ ਦਿੱਤੀ, ਤਾਂ ਜਿਸ ਕਾਰਨ ਉਹ ਬੇਹੋਸ਼ ਹੋ ਗਿਆ ਤੇ ਉਸ ਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਸਿਵਲ ਹਸਪਤਾਲ ਘੁੱਦਾ ਛੱਡ ਕੇ ਫਰਾਰ ਹੋ ਗਿਆ, ਜਿਸ ਦੀ ਕਿ ਬਠਿੰਡਾ ਦੇ ਹਸਪਤਾਲ ਵਿੱਚ ਮੌਤ ਹੋ ਗਈ। ਮ੍ਰਿਤਕ ਲੜਕੇ ਦੇ ਪਿਤਾ ਨੇ ਉਸ ਦੇ ਬੇਟੇ ਦੇ ਦੋਸਤਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਇਸ ਬਾਰੇ ਜਦੋਂ ਥਾਣਾ ਆਨੰਦਗੜ੍ਹ ਦੇ ਮੁਖੀ ਰਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਮ੍ਰਿਤਕ ਲੜਕੇ ਦੇ ਪਿਤਾ ਦੇ ਬਿਆਨਾਂ ਤੇ ਉਸ ਦੇ ਬੇਟੇ ਦੇ ਦੋਸਤ ਖਿਲਾਫ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸ ਮੌਕੇ ਕੀ ਕਹਿਣਾ ਹੈ ਥਾਣਾ ਆਨੰਦਗੜ੍ਹ ਦੇ ਮੁਖੀ ਦਾ ਅਤੇ ਮ੍ਰਿਤਕ ਨੌਜਵਾਨ ਦੇ ਪਿਤਾ ਦਾ, ਤੁਹਾਨੂੰ ਸੁਣਾਉਂਦੇ ਹਾਂ।
ਸਿੰਘ, ਪਿੰਡ ਬਾਜਕ ਜੀ।
ਕੀ ਘਟਨਾ ਘਟੀ ਹੈ ਜਿਹੜੀ ਘਟੀ ਹੈ ਜੀ?
ਇਹ ਘਟਨਾ ਘਟੀ ਹੈ, ਮੇਰਾ ਮੁੰਡਾ ਜੀ ਪੰਜ ਮਹੀਨੇ ਦਾ ਸੈਂਟਰ ਸੀਗਾ। ਪੰਜ ਮਹੀਨੇ ਤੋਂ ਰੱਖੜੀ ਵਾਲੇ ਦਿਨ ਆਇਆ ਸੀ ਰੱਖੜੀ ਮਨਾਉਣ ਦੀ ਖਾਤਰ, ਤੇ ਉਹਦੇ ਦੋਸਤ ਅਮ, ਜਿਹੜੇ ਪਿੰਡ ਦੇ ਮੁੰਡੇ ਆ ਨਸ਼ਾ ਵੇਚਣ ਵਾਲੇ, ਉਹਨਾਂ ਨੇ ਲਿਜਾ ਕੇ ਘਰੋਂ ਸੱਦ ਕੇ ਉਹਦੇ ਓਵਰਡੋਜ਼ ਦਾ ਟੀਕਾ ਲਾ ਕੇ ਉਹਦੀ ਡੈਥ ਹੋ ਗਈ।
ਤੁਹਾਨੂੰ ਕੀ ਪਤਾ ਲੱਗਾ ਜੀ?
ਸਾਨੂੰ ਪਤਾ ਕੀ ਲੱਗਣਾ ਜੀ, ਸਾਨੂੰ ਤਾਂ ਹਸਪਤਾਲ ਚੋਂ ਜਦੋਂ ਉੱਥੇ ਕੁੱਦੇ ਪਏ ਹਸਪਤਾਲ ਚੋਂ ਪਤਾ ਲੱਗਿਆ, ਪੁਲਿਸ ਨੇ ਦੱਸਿਆ ਕਿ ਵੀ ਇਸ ਤਰ੍ਹਾਂ ਕਰਕੇ ਜਦੋਂ ਪੁਲਿਸ ਘਰੇ ਗਈ।
ਕੀ ਨਾਮ ਕੀ ਹੈ ਉਹ ਦੋਸਤਾਂ ਦਾ ਜੀ?
ਸਰਨਦੀਪ ਆ ਜੀ, ਦੂਸਰਾ ਅਣਪਛਾਤਾ, ਦੋ ਬੰਦੇ ਆ।
ਘਰੋਂ ਲੈ ਗਏ ਇਹਨੂੰ?
ਹਾਂ, ਘਰੋਂ ਸੱਦ ਕੇ ਲਗਾਏ ਸਾਢੇ ਗਿਆਰਾਂ, ਗਿਆਰਾਂ, ਪੌਣੇ ਬਾਰਾਂ ਵਜੇ।
ਕੀ ਤੁਸੀਂ ਮੰਗ ਕਰਦੇ ਹੋ?
ਅਸੀਂ ਹੁਣ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਇਹ ਸਾਡਾ ਘਰ ਬਰਬਾਦ ਕਰ।
ਇਹ ਸਾਨੂੰ ਕੱਲ ਇੱਕ ਅ, ਰੁਕਾ ਮਸੂਲ ਹੋਇਆ ਸੀ ਸਿਵਲ ਹਸਪਤਾਲ ਘੁੱਦੇ ਤੋਂ, ਸਰਕਾਰੀ ਹਸਪਤਾਲ ਤੋਂ, ਕਿ ਇੱਕ ਨੌਜਵਾਨ ਲੜਕਾ ਨਵਯੁਗਦੀਪ ਸਿੰਘ ਨਵਯੁਗਦੀਪ ਸਿੰਘ ਅ, ਉਮਰ ਕਰੀਬ ਛੱਬੀ ਸਾਲ, ਪੁੱਤਰ ਬਲਵੰਤ ਸਿੰਘ, ਵਾਸੀ ਬਾਜਕ, ਜੋ ਕਿ ਆਪਣੇ ਉੱਥੇ ਸੀਰੀਅਸ ਕੰਡੀਸ਼ਨ ਦੇ ਵਿੱਚ ਹੈ, ਦਾਖਲ ਹੈ ਘੁੱਦਾ ਹਸਪਤਾਲ ਵਿਖੇ, ਜਿਸ ਨੂੰ ਕਿ ਬਾਅਦ ਵਿੱਚ ਸਾਡੀ ਉੱਥੇ ਪੁਲਿਸ ਪਾਰਟੀ ਗਈ ਤੇ ਉਹਨੂੰ ਬਠਿੰਡੇ ਉਹਨਾਂ ਨੇ ਰੈਫਰ ਕਰਤਾ ਤੇ ਬਾਅਦ ਚੋਂ ਸਾਨੂੰ ਪਤਾ ਲੱਗਿਆ ਕਿ ਉਹਦੀ ਉੱਥੇ ਮੌਤ ਹੋ ਗਈ ਹੈ। ਅੱਜ ਉਸਦੇ ਫਾਦਰ ਸਾਹਿਬ ਆਏ ਸੀ ਬਲਵੰਤ ਸਿੰਘ, ਜਿਨ੍ਹਾਂ ਨੇ ਕਿ ਸਾਨੂੰ ਬਿਆਨ ਲਿਖਾਇਆ ਵੀ ਜਿਹੜਾ ਇਹਨਾਂ ਦਾ ਜਿਹਦੀ ਡੈਥ ਹੋਈ ਹੈ ਮੁੰਡੇ ਦੀ, ਨਵਯੁਗਦੀਪ ਦੀ, ਇਹ ਪੰਜ ਪਿਛਲੇ ਪੰਜ ਮਹੀਨਿਆਂ ਤੋਂ ਉੱਥੇ ਹਨੂਮਾਨਗੜ੍ਹ ਵਿਖੇ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਸੀਗਾ ਤੇ ਤਕਰੀਬਨ ਅੱਠ ਤਰੀਕ ਨੂੰ ਰੱਖੜੀ ਦੇ ਤਿਉਹਾਰ ਤੋਂ ਪਹਿਲਾਂ ਇਹਦੇ ਘਰ ਦੇ ਇਹਨਾਂ ਨੂੰ ਉਹਨੂੰ ਲੈ ਕੇ ਆਏ ਸੀਗੇ ਉੱਥੋਂ ਸੈਂਟਰ ਤੋਂ, ਤੇ ਅੱਠ ਤਰੀਕ ਨੂੰ, ਕਿਉਂਕਿ ਨੌਂ ਤਰੀਕ ਦੀ ਰੱਖੜੀ ਸੀ, ਪਰ ਦੋ ਦਿਨ ਬਾਅਦ ਇਹਦੇ ਪਿੰਡ ਦਾ ਹੀ ਮੁੰਡਾ ਅ, ਸ਼ਰਨਦੀਪ ਸਿੰਘ ਪੁੱਤਰ ਰਜਿੰਦਰ ਸਿੰਘ, ਉਹ ਇਸ ਨੂੰ ਕੱਲ੍ਹ ਕਾਰ ਤੇ ਚੜ੍ਹਾ ਕੇ ਲੈ ਕੇ ਗਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਲਿਖਾਇਆ ਵੀ ਉਹ ਨਸ਼ੇ ਕਰਨ ਦਾ ਆਦੀ ਹੈ, ਜਿਸ ਤੇ ਵੀ ਅਸੀਂ ਵੀ ਆਪਦਾ ਰਿਕਾਰਡ ਚੈੱਕ ਕਰਿਆ। ਅ, ਇੱਥੇ ਥਾਣੇ ਆਨੰਦਗੜ੍ਹ ਵਿਖੇ ਵੀ ਮੁਕੱਦਮੇ ਦਰਜ ਹੈ, ਹੋਰ ਥਾਣਿਆਂ ਦੇ ਵਿੱਚ ਵੀ ਮੁਕੱਦਮੇ ਦਰਜ ਹੈ ਤੇ ਉਹ ਨਸ਼ੇ ਕਰਨ ਦਾ ਆਦੀ ਹੈ ਤੇ ਉਸਨੇ ਇਸ ਇਸ ਨੂੰ ਕੁਛ ਨਸ਼ਾ ਵਗੈਰਾ ਪਿਆ ਤਾ ਤੇ ਜਿਸ ਦੇ ਕਾਰਨ ਉਸ ਦੀ ਮੌਤ ਹੋ ਗਈ। ਤੇ ਇਹਨਾਂ ਦੇ ਫਾਦਰ ਦੇ ਬਿਆਨ ਤੇ ਜੀ ਅਸੀਂ ਉਹਦੇ ਜਿਹੜਾ ਮੁੰਡਾ ਅ, ਇਹਨਾਂ ਦੇ ਦੱਸਣ ਮੁਤਾਬਕ ਚੜ੍ਹਾ ਕੇ ਲੈ ਗਿਆ, ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਲਦੀ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਊਗਾ।
ਕੀ ਕਾਰਵਾਈ ਕੀਤੀ ਜਾ ਰਹੀ ਹੈ? ਸਰ, ਇਹ ਘਰੋਂ ਲੈ ਕੇ ਆਇਆ ਸੀਗਾ ਜੀ ਮੁੰਡਾ?
ਘਰੋਂ ਲੈ ਕੇ ਗਿਆ ਜੀ। ਇਹ ਮੁੰਡੇ ਦੀ ਜਿਹਦੀ ਡੈਥ ਹੋਈ ਹੈ, ਇਹ ਐਚ ਆਈ ਵੀ ਪੀੜਤ ਵੀ ਸੀਗਾ। ਸਵੇਰੇ ਇਸੇ ਮੁੰਡੇ ਦਾ ਜਿਹੜਾ ਭੂਆ ਦਾ ਲੜਕਾ ਜੰਡੀਆਂ ਤੋਂ, ਉਸ ਨੂੰ ਦਵਾਈ ਦਵਾ ਕੇ ਲਿਆਇਆ ਸੀ ਅ, ਬਠਿੰਡੇ ਤੋਂ, ਸਿਵਲ ਹਸਪਤਾਲ ਤੋਂ। ਜਦੋਂ ਇਹ ਘਰੇ ਆਇਆ ਤੇ ਉਸ ਤੋਂ ਕੁਝ ਟਾਈਮ ਬਾਅਦ ਇਹ ਉਹਨੂੰ ਚੜ੍ਹਾ ਕੇ ਲੈ ਕੇ ਗਿਆ ਜੀ। ਉਸ ਤੋਂ ਬਾਅਦ ਫਿਰ ਇਹਦੀ ਜਿਹੜੀ ਮੈਂ ਤੁਹਾਨੂੰ ਪਹਿਲੀ ਘਟਨਾ ਦੱਸੀ ਹੈ ਦਾ ਵੇਰਵਾ ਦੱਸਿਆ, ਇਸ ਦੀ ਬਾਅਦ ਚੋਂ ਮੌਤ ਹੋ ਗਈ।